ਸੀਮ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਦੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਦੀ ਆ ਉਹ ਮੇਰੇ ਕੋਲ ਆ ਗਈ ਆ ਮੈਂ ਮੰਗ ਕਰਦਾ ਕਿ ਉਹ ਜੇ ਅਫਸਰ ਵੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਵੀ ਜਿਹੜੇ ਨਵੇਂ ਭਰਤੀ થયੇ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਉਹ ਡਿਹੰਡਰ ਕੰਮ ਕਰਦੇ ਆ ਜੀ ਜਿਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰੋ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸੌਰੀਲ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਝੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕ੍ਰੱਪ ਬੰਦੇ ਇਹ ਤਾਂ ਇਹ ਤਾਂ ਇੱਕ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਨ੍ਹਾਂ ਦੱਸਿਆ ਇਥੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਜਿੱਥੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ 1.5 ਲੱਖ ਕਹਿਣਾ ਲੱਖ ਲੈ ਲਿਆ ਇਦਾਂ ਦੀਆਂ ਇਹ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਉਹਨਾਂ ਨੇ ਇਹ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਉਹ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਂ ਥੱਲੇ ਪਿਆ ਇਹਦੇ ਵਿੱਚ ਕੰਮ ਜੇ ਕੋਈ ਕਮੀ ਬੇਸ਼ੀ ਆਈ ਅਗਰ ਕੋਈ ਬਾਅਦ ਕਾਰ ਦਾ ਹੋਈ ਤਾਂ ਫਿਰ ਤੁਸੀਂ ਜ਼ਿੰਮੇਵਾਰ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਇਹ ਜਿਹੜਾ ਆਰਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸ ਦਾਂ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖ ਕੇ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਪੁੰਨ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘੱਟ ਆ ਇਹ ਜੀਰੀ ਤੁਸੀਂ ਨਵੀਂ ਤੇ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇ ਦਿੱਤੇ ਤਾਂ ਫਿਰ ਉਹੀ ਜੀਰੀ ਜਿਹੜੀ ਆ ਜੀ ਉਹੋ ਚੱਕ ਕੇ ਸ਼ਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਆਰਤੀਆ ਭਰਾ ਸਾਡਾ ਖੜਾ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਨਾ ਕੋਈ ਮਾਲ ਹੈ ਹੀ ਨਹੀਂ ਜੀ ਪਰ ਉਹ ਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਉਹਨਾਂ ਨੇ ਤਾਂ ਪੈਸੇ ਹੀ ਲੈ ਲਏ ਤੇ ਉਹ ਮਾਲ ਇੱਥੇ ਚੱਕ ਕੇ ਲੈ ਗਏ ਜੀ ਤੇ ਹਰੇਕ ਨਾਲ ਇਦਾਂ ਹੀ ਕਰਦੇ ਨੇ ਬਾੜਦਾਨਾ ਵੀ ਇਹਨਾਂ ਦਾ ਚਾਰ ਗੱਠਾ ਬਾੜਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾੜਦਾਨਾ ਰੁਕਿਆ ਪਿਆ ਜੀ ਇਹਨਾਂ ਨੇ ਸਾਹਨੇ ਦੋ ਬਾਰ ਦੇ ਵਿੱਚ 5 500 ਬੋਰੀ ਹੁੰਦੀ ਹੈ ਜੀ 2000 ਬੋਰੀ ਹੋ ਰੁਕੀ ਪਈ ਹੈ ਪਰੇਸ਼ਾਨ ਕਰਦੇ ਨੇ ਅਗਲੀ ਗੱਲ ਜਿਹੜਾ ਬਾੜਦਾਨਾ ਜੀ ਉਹ ਇੱਥੇ ਪਾਸੋਂ ਦਾਣਾ ਮੰਡੀ ਜਾਣਾ ਚਾਹੀਦਾ ਜੀ ਤੇ ਬਾੜਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਉੱਥੋਂ 15 ਕਿਲੋਮੀਟਰ ਦੂਰ ਹੈ 20 ਕਿਲੋਮੀਟਰ ਦੂਰ ਹੈ ਪ ਪਿਛਲੇ ਢੋਣ ਦੇ ਸੀਜ਼ਨ 'ਚ ਪ੍ਰੇਸ਼ਾਨ ਕੀਤਾ ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪ੍ਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਹੋ ਕੇ ਦੱਸਿਆ ਇਹਨਾਂ ਨੇ ਆਖੜੇ ਨੇ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ ਇਸੇ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕ ਖੱਟ ਦਾ ਦੀਪਾ ਰਾਮਗੜੀ ਚੇਅਰਮੈਨ ਮਾਰਕੀਟ ਕਮੇਟੀ ਪਾਸ ਸਹਰਾ ਇੰਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆ ਤੁਸੀਂ ਆ ਰਿਵਿਊ ਕਰੋ ਵੀ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਪਰ ਮੈਨੂੰ ਉਹ ਅੜਤੀ ਭਾਈ ਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਸੀ ਥੋੜਾ ਨਾਲ ਕੋਈ ਗੱਲ ਕਰ ਲਈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫੇਰੇ ਗੱਲ ਦੱਸੀ ਜਿਹੜਾ ਮੈਨੇਜਰ ਮਾਰਕ ਕੱਡ ਨਾਂ ਬਾ ਦਿਲਪ੍ਰੀਤ ਸਿੰਘ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਕਦੇ ਵਾਰ ਰਿਪੋਰਟ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਉੱਤੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਹੀ ਚੱਕਿਆ ਮੈਂ 2-3 ਵਾਰ ਫੋਨ ਕੀਤਾ ਪਰ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿ ਕੇ ਤੁਸੀਂ ਫੋਨ ਕਰੋ ਉਹ ਤਾਂ ਕੰਗ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਉਹਨੂੰ ਕਹਿ ਕੇ ਮੈਂ ਇੱਥੇ ਮੱੰ ਪਾਸੋਂ ਅੰਮ੍ਰੰਦੀ ਦੇ ਵਿੱਚ ਤੇ ਕਿੱਥੇ ਪਹੁੰਚੇ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਥੀਆ ਐਸੋਸੀਏਸ਼ਨ ਪਾਸੋਂ ਤੇ ਤੁਹਾਡੇ ਖਿਲਾਫ ਇਹਨਾਂ ਨੇ ਕੈਪ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਦਾ ਸਪਸ਼ਟੀਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੇ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਹਲਕੇ ਥਾਰ ਗੱਡੀ ਵਗੈਰਾ ਰੱਖੀ ਹੋਈਆਂ ਨੇ ਮੇਰੇ ਕੋਲ ਮੋਟਰਸਾਈਕਲ ਹੈ ਜੀ ਹੈ ਨਹੀਂ ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਜਨਾ ਦੇ ਚਿੱਠੀ ਅਜਿਹੜੀ ਲਿਖ ਕੇ ਦਿੱਤੀ ਹੈ ਜੀ ਆਰਪੀ ਅਸੇਸ਼ਨ ਬਾਸ ਹੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਟ ਬੰਦੇ ਇਹ ਦਾ ਇੱਕ ਆ ਆਰਪੀ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਨ੍ਹਾਂ ਦੱਸਿਆ ਉਹ ਤੇ ਜਿੰਨੇ ਆਰਪੀ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਕਿਤੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ ਡੇਢ ਲੱਖ ਕਹਿਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਨਾ ਇਹ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਮਾਲ ਖੇਜਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਉਹ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਂਥ ਹਲੇ ਪਿਆ ਇਹਦੇ ਵਿੱਚ ਕੰਮ ਜੇ ਕੋਈ ਕਮੀ ਬੇਸ਼ੀ ਆਈ ਅਗਰ ਕੋਈ ਬਾਦਕਾਤ ਹੋਈ ਤਾਂ ਫਿਰ ਤੁਸੀਂ ਜ਼ਿੰਮੇਵਾਰ ਹੋ ਹਲਕੇ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਤੇ ਜਿਹੜਾ ਅੜਤੀ ਹੈ ਭਾਈਚਾਰਾ ਹੈਗਾ ਉਦੀ ਕੋ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸ ਦਾਂ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖ ਕੇ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਪੁੰਨ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜੀਰੀ ਤੁਸੀਂ ਨਵੀਂ ਚ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜੀਰੀ ਜਿਹੜੀ ਹੈ ਜੀ ਉਹ ਚੱਕ ਕੇ ਛਾਲਾਂ ਦੇ ਵਿੱਚ ਲਾਤੀ ਉਹ ਸਵਾਲ ਇਹ ਬੜਾ ਇੰਪੋਰਟੈਂਟ ਹੈ ਕਿ ਅਗਰ ਇਹ ਅਰਤੀਆ ਭਰਾ ਸਾਡਾ ਖੜਿਆ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਨਾ ਕੋਈ ਮਾਲ ਹੈ ਹੀ ਨਹੀਂ ਪਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਨੇ ਤਾਂ ਪੈਸੇ ਹੀ ਲੈ ਲਏ ਤੋਂ ਮਾਲ ਇੱਥੇ ਚੱਕ ਕੇ ਲੈ ਗਏ ਜੀ ਇਹ ਹਰੇਕ ਨੇ ਇਦਾਂ ਹੀ ਕਰਦੇ ਨੇ ਬਾੜਦਾਨਾ ਵੀ ਇਹਨਾਂ ਦਾ 4 ਗੱਠਾ ਬਾੜਦਾਨਾ ਨਹੀਂ ਦੇ ਰਹੇ 4 ਗੱਠਾ ਬਾੜਦਾਨਾ ਰੁਕਿਆ ਪਿਆ ਜੀ ਨੇ ਦੋ ਵਾਰੀ ਕੋਲ ਵਿੱਚ 5 500 ਬੋਰੀ ਹੁੰਦੀ ਹੈ ਜੀ 2000 ਬੋਰੀ ਹੋ ਰੁਕੀ ਪਈ ਹੈ ਪਰੇਸ਼ਾਨ ਕਰਦੇ ਨੇ ਅਗਲੀ ਗੱਲ ਜਿਹੜਾ ਬਾੜਦਾਨਾ ਜੀ ਉਹ ਇੱਥੇ ਭਾਸ ਤੋਂ ਦਾ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਉੱਥੋਂ 15 ਕਿਲੋਮੀਟਰ ਦੂਰ ਹੈ 20 ਕਿਲੋਮੀਟਰ ਦੂਰ ਪਹਾੜਪੁਰ ਜਾਓ ਜੀ ਉੱਥੋਂ ਮਾਰਦਾਨਾ ਚੱਕ ਕੇ ਲਿਆ ਤਾਂ ਕਿ ਜਿੰਦਾ ਵੱਧ ਤੋਂ ਵੱਧ ਪਰੇਸ਼ਾਨ ਕੀਤਾ ਜਾਵੇ ਪਿਛਲੇ ਢੋਣੇ ਦੇ ਸੀਜ਼ਨ 'ਚ ਪਰੇਸ਼ਾਨ ਕੀਤਾ ਜਿਹਦੇ ਸਬੂਤੋ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਵੀ ਦੱਸਿਆ ਇਹਨਾਂ ਨੇ ਆਖੜੇ ਨੇ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਟਿੰਗ ਦਾ ਜਲਪ੍ਰੀਤ ਐਮ ਐਨ ਪਾਵਰ ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਨਹੀਂ ਜੀ ਕੋਈ ਏਜੰਟਸ ਮਾਰਕਟ ਇੱਕੋ ਏਜੰਸੀ ਦੀ ਮਾਰਕਟ ਕਰਦਾ ਬਾਕੀ ਠੀਕ ਨੇ ਜੀ ਦੇਖੋ ਪੰਜਾਬ ਨਹੀਂ ਜੀ ਪੰਜਾਬ ਤਾਂ ਜੀ ਕੋਈ ਵੀ ਇੱਕ ਮੰਨ ਜੀ ਪੰਜਾਬ ਸਰਪਰਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕਟ ਕਰਦਾ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਨ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਉਹ ਮੇਰੇ ਕੋਲੇ ਆ ਗਈ ਆ ਮੈਂ ਮੰਗ ਕਰਦਾ ਕਿ ਇਹੋ ਜਿਹੇ ਅਫਸਰ ਵੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ ਪਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਵੀ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਉਹਨਾਂ ਦੇ ਅੰਦਰ ਕੰਮ ਕਰਦੇ ਆ ਜੀ ਜਿਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰ ਉਹਨੂੰ ਐ ਕਰ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਕਰਮ ਸਿੰਘ ਜੀ ਲੋਹਰਾਂ ਸਾਡੇ ਪ੍ਰਧਾਨ ਨੇ ਜਿਹੜੇ ਐਸੋਸੀਏਸ਼ਨ ਨਾਪਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਹਾਂ ਭਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਪੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ ਜਿਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਤੇ ਸਾਰਿਆਂ ਨੇ ਤੁਸੀਂ ਜਿਹੜਾ ਤੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲੋਂ ਸੱਚੇ ਹੋ ਜਾਣੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਤੋਂ ਨਜ਼ਰ ਨੂੰ ਕੋਈ ਕਾਗਜ਼ੰਦ ਦੱਸ ਰਹੇ ਹੋ ਉਹੀ ਖਰਾਬ ਤੋਂ ਨਾ ਚੱਕ ਕੇ ਤੁਸੀਂ ਜੇ ਉਹ ਲੈ ਜਾਣ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ